ਚਾਹੋਗੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਖਾਸ ਕਰਕੇ?
ਦੇਖੋ ਜੀ, ਮੈਂ ਬਤੌਰ SMO ਤੇ ਸਾਡੇ ਸਿਹਤ ਡਿਪਾਰਟਮੈਂਟ ਦੇ ਵਿੱਚ ਸਾਡੇ ਮਾਨਯੋਗ ਸਿਵਲ ਸਰਜਨ, ਉਹਨਾਂ ਨੇ ਹੁਣੇ ਹੀ ਰੀਸੈਂਟਲੀ ਜੁਆਇਨ ਕੀਤਾ ਹੈ। ਉਹਨਾਂ ਦੀਆਂ ਸਖਤ ਹਦਾਇਤਾਂ ਹੈਗੀਆਂ ਇਹਦੇ ਰਿਗਾਰਡਿੰਗ ਫਸਟ ਜਿਹੜੀ ਹੈਗੀਆਂ ਫੂਡ ਸੇਫਟੀ ਐਕਟ ਦੀਆਂ, ਤੇ ਉਹਦੇ ਅਕੋਰਡਿੰਗ ਅਸੀਂ ਨਗਰ ਕੌਂਸਲ ਦੇ ਨਾਲ ਰਾਬਤਾ ਬਣਾ ਕੇ ਅੱਜ ਵੀ ਜਿਵੇਂ ਪ੍ਰਧਾਨ ਜੀ ਦਾ ਜਿਹੜਾ ਫੋਨ ਆਇਆ ਸੀਗਾ, ਉਹਨਾਂ ਨੇ ਕੁਛ ਕੰਪਲੇਂਟ ਕੀਤੀ ਸੀਗੀ ਮੱਛੀ ਮਾਰਕੀਟ ਦੀ। ਉਹਦੇ ਰਿਗਾਰਡਿੰਗ ਅਸੀਂ ਆਪਣੀ ਹੈਲਥ ਡਿਪਾਰਟਮੈਂਟ ਵੱਲੋਂ ਸਿਵਲ ਸਰਜਨ ਦੀਆਂ ਹਦਾਇਤਾਂ ਦੇ ਅਨੁਸਾਰ ਤੇ ਮੇਰੀ ਰਹਿਨੁਮਾਈ ਅਸੀਂ ਇੱਕ ਟੀਮ ਜਿਹੜੀ ਹੈਗੀ ਆ ਅਪੁਆਇੰਟ ਕੀਤੀ ਆ। ਉਹਦੇ ਵਿੱਚ ਸਾਡੇ ਡਿਪਾਰਟਮੈਂਟ ਦੇ EMPLOYEE plus ਨਗਰ ਕੌਂਸਲ ਦੇ EMPLOYEE ਨੇ ਜਾ ਕੇ ਉਹਦੀ ਜਿਹੜੀ ਹੈਗੀ ਆ ਚੈਕਿੰਗ ਕਰਵਾਈ ਕੀਤੀ ਹੈ।
ਸ਼ਹਿਰ ਦੇ ਵਿੱਚ ਜਿਵੇਂ ਹੋਰ ਦੁਕਾਨਾਂ ਨੇ ਮਠਿਆਈਆਂ ਦੀਆਂ ਕਹਿ ਲਈਏ ਜਾਂ ਫਾਸਟ ਫੂਡ ਦੀਆਂ ਰੇਹੜੀਆਂ ਲੱਗਦੀਆਂ ਨੇ, ਦੁਕਾਨਾਂ ਲੱਗਦੀਆਂ ਨੇ, ਖਾਸ ਕਰਕੇ ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੈਂ ਬਤੌਰ SMO ਸਮੂਹ ਸਾਡੇ ਬਲੋਕ ਮਾਛੀਵਾੜੇ ਦੇ, ਚਾਹੇ ਉਹ ਅਰਬਨ ਹੈ ਚਾਹੇ ਉਹ ਰੂਰਲ ਹੈ, ਸਾਰੀਆਂ ਦੁਕਾਨਾਂ, ਚਾਹੇ ਉਹ ਜਿਹੜੀ ਹੈਗੀ ਆ ਸਵੀਟ ਸ਼ੋਪ ਹੈ, ਚਾਹੇ ਕੋਈ ਕਰਿਆਨੇ ਦੀ ਦੁਕਾਨ ਹੈ, ਚਾਹੇ ਕੋਈ ਜੂਸ ਬਾਰ ਹੈ, ਚਾਹੇ ਕੋਈ ਜਿਹੜੀ ਹੈਗੀ ਆ ਚਿਕਨ ਤੇ ਫਿਸ਼ ਦੇ ਦਾ ਕੰਮ ਕਰਦੇ ਹੈਗੇ ਨੇ, ਈਵਨ ਕਿ ਜਿਹੜੀ ਫਾਸਟ ਫੂਡ, ਚਾਹੇ ਉਹ ਰੇਹੜੀਆਂ ਹੈ, ਚਾਹੇ ਜਿਵੇਂ ਬਰਗਰਸ ਵਗੈਰਾ ਬਣਾਉਣ ਦੀਆਂ, ਉਹ ਸਾਰਿਆਂ ਨੂੰ ਮੈਂ ਆਪਣੇ ਬਲੋਕ ਦਾ ਬਤੌਰ SMO incharge ਹੋਣ ਦੇ ਨਾਤੇ ਸਖਤ ਸ਼ਬਦਾਂ ਦੇ ਵਿੱਚ ਇਹ ਜਿਹੜੀ ਹੈਗੀ ਆ ਹੈਲਥ ਡਿਪਾਰਟਮੈਂਟ ਦੇ ਵੱਲੋਂ ਤਾੜਨਾ ਕਰਨੀ ਚਾਹਾਂਗਾ ਵੀ ਜਿਹੜਾ ਹੈਗਾ ਆਪਾਂ ਸਾਫ਼ ਸੁਥਰਾ ਜਿਹੜਾ ਚਾਹੇ ਕਿਸੇ ਵੀ ਕਿਸਮ ਦੀ ਖਾਣ ਵਾਲੀ ਚੀਜ਼ ਹੈ, ਉਹ ਸਾਫ਼ ਸੁਥਰੀ ਜਗ੍ਹਾ 'ਤੇ ਤਿਆਰ ਕਰਵਾਈ ਜਾਵੇ ਤੇ ਸਾਫ਼ ਸੁਥਰਾ ਤਿਆਰ ਕਰਕੇ ਹੀ ਅੱਗੇ ਗਾਹਕਾਂ ਨੂੰ ਜਿਹੜਾ ਹੈਗਾ ਦਿੱਤਾ ਜਾਵੇ। ਅਗਰ ਕੋਈ ਫੂਡ ਸੇਫਟੀ ਐਕਟ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹਦੇ ਅਗੇਂਸਟ ਫੂਡ ਸੇਫਟੀ ਐਕਟ ਦੇ ਅਕੋਰਡਿੰਗ ਸਾਡੇ ਮਾਨਯੋਗ ਜਿਹੜੇ ਹੈਗੇ ਆ ਸਿਵਲ ਸਰਜਨ ਦੀਆਂ ਔਰ DHO madam ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ।
ਚੈਕਿੰਗ ਦੌਰਾਨ ਅੱਜ ਕੁਝ ਉੱਥੇ ਪਾਇਆ ਗਿਆ ਜੀ ਗਲਤ?
ਅੱਜ ਜੋ ਕੁਛ ਥੋੜ੍ਹਾ ਸਮਾਨ ਉਹਨਾਂ ਦਾ ਪਾਇਆ ਗਿਆ ਸੀਗਾ, ਉਹ ਨਗਰ ਕੌਂਸਲ ਜਿਹੜੀ ਹੈਗੀ ਆ ਉਹਨਾਂ ਦੇ ਮੁਲਾਜ਼ਮ ਵੀ ਨਾਲ ਪ੍ਰਧਾਨ ਜੀ ਨੇ ਭੇਜੇ ਗਏ ਸੀਗੇ, ਉਹ ਉਹਨਾਂ ਦਾ ਸਮਾਨ ਜਿਹੜਾ ਹੈਗਾ ਨਸ਼ਟ ਕਰਵਾ ਦਿੱਤਾ ਗਿਆ ਹੈ ਔਰ ਉਹਨਾਂ ਨੂੰ ਸਖਤ ਹਦਾਇਤ ਵੀ ਕਰ ਦਿੱਤੀ ਗਈ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਸਾਫ਼ ਸੁਥਰਾ ਸਮਾਨ ਜਿਹੜਾ ਮੁਹੱਈਆ ਕਰਵਾਇਆ ਜਾਵੇ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਆਮ ਲੋਕਾਂ ਨੂੰ ਵੀ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਦੇਖੋ, ਅਸੀਂ ਉਹਨਾਂ ਜਿਹੜੀਆਂ ਦੁਕਾਨਦਾਰ ਹੈਗੇ ਨੇ ਉਹਨਾਂ ਦੇ ਪ੍ਰਤੀ ਉਹਨਾਂ ਨੂੰ ਤਾੜਨਾ ਕਰ ਦਿੱਤੀ ਗਈ ਹੈ ਔਰ ਰੂਟੀਨ ਦੇ ਵਿੱਚ ਅਸੀਂ ਚੈਕਿੰਗ ਜਿਹੜੀ ਹੈਗੀ ਆ ਉਹ ਵੀ ਸਾਡੇ ਉੱਪਰਲੇ ਅਧਿਕਾਰੀ ਜਿਹੜੇ ਹੈਗੇ ਨੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਕਰਵਾਉਂਦੇ ਰਵਾਂਗੇ। ਆਮ ਲੋਕਾਂ ਨੂੰ ਵੀ ਹੈ ਇਹ ਅਪੀਲ ਹੈ ਵੀ ਆਪਾਂ ਜਿਹੜੀ ਜੋ ਵੀ ਚੀਜ਼ ਖਾਣੀ ਹੈਗੀ ਆ ਉਹ ਪੂਰਾ ਵਾਚ ਕੀਤੀ ਜਾਵੇ ਅਤੇ ਸਹੀ ਅਤੇ ਸਾਫ਼ ਸੁਥਰੀ ਜਗ੍ਹਾ ਜਾਂ ਜਿਹੜੀ ਹੈਗੀ ਆ ਕੋਈ ਦੁਕਾਨ, ਉੱਥੋਂ ਹੀ ਜਿਹੜਾ ਹੈਗਾ ਸਮਾਨ ਲੈ ਕੇ ਖਾਧਾ ਜਾਵੇ, ਤਾਂ ਜੋ ਅਸੀਂ ਆਪਣੀ ਜਿਹੜੀ ਹੈਗੀ ਆ ਸਿਹਤ ਨੂੰ ਜਿਹੜਾ ਹੈਗਾ ਤੰਦਰੁਸਤ। ਕਿਉਂਕਿ ਦੇਖੋ ਜੀ, ਕੱਲ੍ਹ ਜਿਵੇਂ ਹੁਣ ਇੱਕ ਆਪਣੀ ਘਟਨਾ ਮੋਮੋਜ਼ ਦਾ ਸੀਗਾ, ਜੇ ਆਪਾਂ ਉਹਦੀ ਗੱਲ ਕਰੀਏ, ਉਹ ਅਨਹਾਈਜੀਨਿਕ ਕੰਡੀਸ਼ਨ ਦੇ ਵਿੱਚ ਜਿਹੜਾ ਉੱਥੇ ਬਣਾ ਰਹੇ ਸੀਗੇ, ਉਹਨਾਂ ਦੇ ਈਵਨ ਕਿ ਫੂਡ ਸੇਫਟੀ ਐਕਟ ਦੀਆਂ ਗਾਈਡਲਾਈਨਸ ਦੇ ਅਕੋਰਡਿੰਗ ਜਿਹੜਾ ਹੈਗਾ ਵੀ ਜਿਹੜੇ ਖਾਣਾ ਤਿਆਰ ਕਰਦੇ ਹੈਗੇ ਨੇ, ਬਣਾਉਂਦੇ ਨੇ ਕੋਈ ਵੀ ਚੀਜ਼, ਉਹਨਾਂ ਦੇ ਗਲਵਜ਼ ਪਾਏ ਹੋਣੇ ਚਾਹੀਦੇ ਨੇ, ਉਹਨਾਂ ਦੇ ਨੇਲਸ ਕੱਟੇ ਹੋਣੇ ਚਾਹੀਦੇ ਨੇ, ਉਹਨਾਂ ਦੇ ਕੋਈ ਜਿਹੜਾ ਹੈਗਾ ਖਾਸ ਕਰਕੇ ਹੱਥਾਂ 'ਤੇ ਕੋਈ ਜ਼ਖਮ ਨਹੀਂ ਹੋਣਾ ਚਾਹੀਦਾ, ਈਵਨ ਕਿ ਮਾਸਕ ਹੋਣੀ ਚਾਹੀਦੀ ਆ, ਈਵਨ ਕਿ ਸਿਰ ਦੇ ਉੱਤੇ ਜਿਹੜੀ ਹੈਗੀ ਆ ਉਹ ਕੈਪ ਜਾਂ ਟੋਪੀ ਲੈ ਕੇ ਜਿਹੜਾ ਹੈਗਾ ਉਹ ਸਮਾਨ ਤਿਆਰ ਕਰਨਾ ਚਾਹੀਦਾ ਹੈ। ਅਤੇ ਦੂਸਰਾ, ਲੋਕਾਂ ਨੂੰ ਵੀ ਥੋੜ੍ਹਾ ਜਿਹਾ ਅਵੇਅਰ ਹੋਣਾ ਚਾਹੀਦਾ ਹੈ ਇਸ ਪ੍ਰਤੀ, ਆਪਣੀ ਹੈਲਥ ਦੇ ਪ੍ਰਤੀ। ਹੁਣ ਜੇ ਆਪਾਂ ਇਸ ਤਰ੍ਹਾਂ ਦਾ ਫਾਸਟ ਫੂਡ ਜਾਂ ਕੋਈ ਚੀਜ਼ ਖਾਵਾਂਗੇ ਤਾਂ ਉਹਦਾ ਸਾਨੂੰ ਸਿਹਤ 'ਤੇ, ਖਾਸ ਕਰਕੇ ਬੱਚਿਆਂ 'ਤੇ ਵੀ ਮਤਲਬ ਕਿ ਸਿਹਤ ਦਾ ਨੁਕਸਾਨ ਹੋ ਜਾਂਦਾ ਆ, ਕਿਉਂਕਿ ਇਹਦੇ ਨਾਲ ਹੀ ਜਿਹੜੇ ਹੈਗੇ ਆ ਡਾਇਬਟਿਕ ਪੇਸ਼ੈਂਟ ਵਧਣਗੇ, ਸਾਡੇ ਹਾਈਪਰਟੈਂਸ਼ਨ ਪੇਸ਼ੈਂਟ ਵਧਣਗੇ। ਜਿਵੇਂ ਅਨਹਾਈਜੀਨਿਕ ਆਪਾਂ ਫੂਡ ਖਾਂਦੇ ਹਾਂ, ਉਹਦੇ ਵਿੱਚ ਜਿਹੜਾ ਫੂਡ ਪੁਆਇਜ਼ਨਿੰਗ ਹੋ ਜਾਏਗੀ, ਉਹਨੂੰ ਗੈਸਟ੍ਰੋਐਂਟਰਾਈਟਿਸ ਹੋ ਜਾਏਗਾ, ਈਵਨ ਕਿ ਇਲਾਜ ਐਡਮਿਟ ਕਰਕੇ ਵੀ। ਸੋ ਇਹਨਾਂ ਗੱਲਾਂ ਸਾਰਿਆਂ ਨੂੰ ਧਿਆਨ ਰੱਖ ਕੇ, ਖਾਸ ਕਰਕੇ ਬੱਚਿਆਂ ਦਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਆਪਾਂ ਅਨਹਾਈਜੀਨਿਕ ਕੰਡੀਸ਼ਨ ਜਾਂ ਮੋਮੋ ਜਾਂ ਕੋਈ ਫਾਸਟ ਫੂਡ, ਬੱਚਿਆਂ ਦੇ ਵਿੱਚ ਨੈਚੁਰਲੀ ਵੀ ਮੋਟਾਪਾ ਆਏਗਾ। ਉਹਨੂੰ ਜੇ ਬੱਚਿਆਂ ਦਾ ਹੁਣ ਤੋਂ ਹੀ ਆਪਾਂ ਧਿਆਨ ਰੱਖਾਂਗੇ ਤਾਂ ਜੋ ਆਪਣੀ ਯੰਗ ਜਨਰੇਸ਼ਨ ਜਿਹੜੀ ਹੈਗੀ ਆ, ਉਸ ਏਜ ਗਰੁੱਪ ਤੱਕ ਉਹ ਹੈਲਥ ਦੇ ਪ੍ਰਤੀ ਠੀਕ ਰਹਿ ਸਕਣ।